ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਨਾ ਥੋੜ੍ਹਾ ਜਿਹਾ ਅੱਜ ਤੁਹਾਨੂੰ ਇੱਕ ਯਾਨੀ ਕਿ ਥੋੜ੍ਹਾ ਦੱਸਣਾ ਵੀ ਆਪਾਂ ਜਿਹੜੀ 8ਵੇਂ ਮਹੀਨੇ ਦੀ 20-25 ਤਰੀਕ ਨੂੰ ਜੀਰੀ ਲਾਈ ਸੀ, ਉਹਦੇ ਵਿੱਚ ਆਪਾਂ ਨੂੰ ਕੀ ਨੁਕਸਾਨ ਹੋਏ ਜੀ, ਹੈ ਨਾ, ਤੇ ਉਹ ਦੱਸਦੇ ਹਾਂ ਤੁਹਾਨੂੰ। ਤੇ ਲੇਟ ਜੀਰੀ ਕਾਰਨ, ਹੈ ਨਾ, ਉਹ ਤੁਹਾਨੂੰ ਦਿਖਾਉਣੇ ਵੀ ਆ ਤੇ ਕੀ ਉਹਦੇ ਵਿੱਚ ਨੁਕਸਾਨ। ਤੇ ਲਓ ਜੀ ਵੀਰ ਜੀ, ਇਹ ਆਪਣਾ ਝੋਨਾ, ਹੈ ਨਾ, ਝੋਨੇ ਦਾ ਮੈਂ ਤੁਹਾਨੂੰ ਦਿਖਾਉਣਾ ਹੁਣ ਵੀ ਕੀ ਕਾਰਨ ਆ, ਹੈ ਨਾ। ਕਾਰਨ ਇਹੀ ਆ ਬਸ ਵੀ ਆਪਾਂ ਲੇਟ ਲਾਇਆ ਝੋਨਾ। ਆਪਣਾ ਝੋਨਾ ਲੱਗਿਆ ਹੋਇਆ 8ਵੇਂ ਮਹੀਨੇ ਦੀ 25 ਤਰੀਕ ਦਾ, ਠੀਕ ਹੈ ਜੀ। 25 ਤਰੀਕ ਦੇ ਕਾਰਨ ਹੀ ਆਪਣੇ ਝੋਨੇ ਦੇ ਵਿੱਚ ਜਿਹੜਾ ਇਹ ਗਾਲਾ ਪੈ ਜਾਂਦਾ ਹੈ, ਕਿਉਂਕਿ ਆਪਾਂ 8ਵੇਂ ਮਹੀਨੇ ਦੇ ਵਿੱਚ ਜੀਰੀ ਨਹੀਂ ਕਾਮਯਾਬ ਹੁੰਦੀ ਹੁੰਦੀ ਆ। ਦੇਖੋ ਹੁਣ ਝੋਨਾ ਇਹ ਬਿਲਕੁਲ ਫੋਕ ਪਈ ਪਈ ਆ, ਬਹੁਤ ਜ਼ਿਆਦਾ ਆ, ਤੇ ਝੋਨਾ ਲੇਟ ਵੀ ਬਹੁਤ ਆਪਣਾ। ਤੇ ਹੁਣ ਆਪਣਾ ਗੱਲ ਇਹ ਹੈ ਵੀ ਆਪਾਂ ਇਸ ਨੂੰ ਦੁਕਾਨਦਾਰ ਨਾਲ ਜੋੜ ਦਿੰਦੇ ਹਾਂ ਵੀ ਹਾਂ ਵੀ ਉਹਨੇ ਦਵਾਈ ਦਿੱਤੀ ਸੀ ਫਲਾਣੀ ਤੇ ਉਹਨੇ ਕੰਮ ਨਹੀਂ ਕੀਤਾ। ਨਹੀਂ ਜੀ, ਉਹ ਕੋਈ ਕਾਰਨ ਨਹੀਂ। ਉਸ ਟਾਈਮ ਦੇ ਵਿੱਚ ਦਵਾਈਆਂ ਕੋਈ ਨਹੀਂ ਕੰਮ ਕਰਦੀਆਂ ਤੇ ਦੁਕਾਨਦਾਰ ਦਾ ਕੋਈ ਦੋਸ਼ ਨਹੀਂ ਇਸ ਚੀਜ਼ ਦੇ ਵਿੱਚ, ਤੇ ਦੋਸ਼ੀ ਆਪਾਂ ਖੁਦ ਹਾਂ ਜੀ। 8ਵੇਂ ਮਹੀਨੇ ਦੀ ਜਾਂ 25 ਜਾਂ 20 ਤਰੀਕ ਨੂੰ ਆਪਾਂ ਝੋਨਾ ਲਾਵਾਂਗੇ ਤਾਂ ਉਹ ਕਾਮਯਾਬ ਨਹੀਂ ਹੁੰਦਾ ਜੀ। ਜੇ ਆਪਾਂ ਕਣਕ ਵੱਢ ਕੇ ਤੁਸੀਂ ਮੱਕੀ ਵੀ, ਕਣਕ ਵੱਢ ਕੇ ਮੱਕੀ ਬੀਜਦੇ ਨਾ, ਤਾਂ ਉਸ ਜਗ੍ਹਾ 'ਤੇ ਮੱਕੀ ਉਹ ਲਾਓ ਦੁਬਾਰੋਂ ਤੇ ਟਾਂਡੀ ਬੀਜ ਦਿਓ ਤੇ ਉਹ ਜੀਰੀ ਜਿੰਨੀ ਹੋ ਜਾਂਦੀ ਹੈ ਨਾ। ਪਰ ਅਸੀਂ ਵੀ ਇੱਕ ਗਲਤੀ ਕੀਤੀ ਹੈ ਬਹੁਤ ਵੱਡੀ, ਅਸੀਂ ਨੇ ਕਣਕ ਵੱਢ ਕੇ ਮੱਕੀ ਲਾਤੀ ਤੇ ਹੁਣ ਅਸੀਂ ਨਤੀਜਾ ਭੁਗਤ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਕਿਤੇ ਜੀਰੀ ਪੱਕੀ ਪਈ ਹੈ, ਉੱਧਰ ਪੱਕੀ ਪਈ ਹੈ, ਕੱਚੀ ਪਈ ਹੈ। ਜੀਰੀ ਇੱਕ ਦਿਨ ਦੀ ਲੱਗੀ ਹੈ ਸਾਰੀ। 3 ਕਿੱਲੇ ਅਸੀਂ ਮੰਨਦੇ ਹਾਂ ਵੀ ਸਾਡੇ ਝੋਨੇ ਦੇ ਖਰਾਬ ਹੋ ਗਏ ਜੀ, ਹੈ ਨਾ। ਤੇ ਤੁਸੀਂ ਕਈ ਬੰਦੇ ਨਾ, ਮੈਂ ਦੇਖਿਆ ਤੇ ਉਹ ਦੁਕਾਨਦਾਰ ਭਰਾਵਾਂ ਦੇ ਗਲ ਪੈ ਜਾਂਦੇ ਨੇ, ਹੈ ਨਾ, ਵੀ ਤੁਹਾਨੇ ਦਵਾਈਆਂ ਨਹੀਂ ਵਧੀਆ ਦਿੱਤੀਆਂ ਜੀ, ਐ ਨਹੀਂ ਕਰਿਆ, ਹੈ ਨਾ। ਉਹ ਕੋਈ ਚੱਕਰ ਨਹੀਂ, ਤੁਸੀਂ ਖੁਦ ਜਾ ਕੇ ਵੀ ਮੰਗਦੇ ਹੋ ਦਵਾਈਆਂ ਤਾਂ ਦੁਕਾਨਦਾਰ ਦਾ ਕੋਈ ਦੋਸ਼ ਨਹੀਂ ਹੈਗਾ, ਉਹ ਵਧੀਆ ਦਵਾਈ ਦਿੰਦਾ ਹੈਗਾ ਭਾਈ। ਤੇ ਜਦੋਂ ਉਹ ਤੁਹਾਡੇ ਉਸ ਟਾਈਮ ਨਾ ਸੁੰਡੀ ਨਹੀਂ ਮਰਦੀ, ਦਵਾਈ ਦਵੂਈ ਦਾ ਕੋਈ ਦੋਸ਼ ਨਹੀਂ ਹੁੰਦਾ ਜੀ। ਉੱਪਰ ਉੱਪਰ ਵਾਲੀਆਂ ਸੁੰਡੀਆਂ ਸਾਰੀਆਂ ਮਾਰ ਦਿੰਦੀ ਆ, ਥੱਲੇ ਉੱਥੇ ਤੱਕ ਦਵਾਈ ਨਹੀਂ ਜਾ ਪਹੁੰਚਦੀ ਜਿੱਥੇ ਤੱਕ ਪਹੁੰਚਣੀ ਚਾਹੀਦੀ ਹੈ। ਇੱਥੋਂ ਦੇਖ ਲਓ, ਉੱਥੇ ਕਿੱਥੇ ਦਵਾਈ ਜਾਊਗੀ ਜੀ, ਇੱਥੇ ਦਵਾਈ ਨਹੀਂ ਜਾਂਦੀ ਭਰਾਵੋ। ਤੇ ਨਾਲ ਇਹ ਗਾਲਾ ਹੁੰਦਾ ਹੈ, ਗੋਹ ਦੀ ਸੁੰਡੀ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਬਰੀਕ ਬਰੀਕ ਸੁੰਡੀਆਂ ਪੈਦਾ ਹੋ ਜਾਂਦੀਆਂ ਨੇ ਉਸ ਟਾਈਮ, ਕਿਉਂਕਿ ਉਹ ਇੰਨਾ ਯਾਨੀ ਕਿ ਹੁੰਮਸ ਹੁੰਦੀ ਹੈ ਤਾਂ ਉਹਦੇ ਵਿੱਚ ਸੁੰਡੀ ਪੈਦਾ ਹੋ ਜਾਂਦੀ ਹੈ ਥੱਲੇ, ਤੇ ਉਹਦੇ ਕਾਰਨ ਫਿਰ ਇਹ ਝੋਨਾ ਖਰਾਬ ਹੁੰਦਾ ਆਪਣਾ। ਤੇ ਉਸ ਟਾਈਮ ਤਾਂ ਝੋਨਾ ਲਾਉਣ ਦਾ ਕੋਈ ਮਤਲਬ ਨਹੀਂ ਬਣਦਾ। ਆਪਾਂ 8ਵੇਂ ਮਹੀਨੇ ਦੀ 20-25 ਤਰੀਕ ਨੂੰ ਜਿਹਨੇ ਝੋਨੇ ਲਾਏ ਨੇ, ਉਹ ਸਾਰੇ ਖਰਾਬ ਹੋਏ ਨੇ ਜੀ। ਇੱਦਾਂ ਦੇ ਪ੍ਰੋਬਲਮ ਆਈਆਂ ਨੇ ਬਹੁਤ ਜ਼ਿਆਦਾ। ਦੇਖ ਲਓ ਤੁਸੀਂ, ਯਾਨੀ ਕਿ ਕਿੰਨਾ ਕਿੰਨਾ ਛਿੱਦ ਪਈ ਵੀ ਹੈ, ਬਹੁਤ ਜੀਰੀ ਖਰਾਬ ਹੋਈ ਹੈ ਸਾਡੀ ਨਾ। ਤੇ ਅਸੀਂ ਖਰਚਾ ਬਹੁਤ ਕੀਤਾ ਝੋਨੇ ਦੇ ਉੱਤੇ, ਪਰ ਖਰਚਾ ਖੁਰਚਾ ਕਰਕੇ ਦੇਖੋ ਕਿੰਨਾ ਕੁ ਹੁੰਦਾ। ਤੇ ਮੰਡੀ ਦੇ ਵਿੱਚ ਰੇਟ ਰੂਟ ਬਾਈ ਵਧੀਆ ਮਿਲ ਜੇ ਤਾਂ ਥੋੜ੍ਹਾ ਜਿਹਾ ਸਿਰ ਢੱਕਣ ਹੋ ਜੂ। ਸਾਡੇ 3 ਕਿੱਲੇ ਨੇ, ਤਿੰਨੇ ਖਰਾਬ ਹੋ ਗਏ ਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਬਾਕੀ ਆਪਣਾ ਤੁਹਾਨੂੰ ਦਿਖਾਈ ਦਿੱਤਾ। ਮੈਂ ਤਾਂ ਥੋੜ੍ਹਾ ਜਿਹਾ ਫੀਲਡ ਦੇ ਵਿੱਚ ਇੱਕ ਦੋ ਦਿਨ ਗਿਆ ਤੇ ਮੈਨੂੰ ਦੋ ਤਿੰਨ ਭਰਾ ਮਿਲੇ, ਉਹ ਕਹਿੰਦੇ ਬਾਈ ਸਾਡਾ ਦਵਾਈ ਨਹੀਂ ਵਧੀਆ ਹੋਈ ਜੀ, ਐ ਨਹੀਂ ਹੋਇਆ। ਤੇ ਆਪਾਂ ਕਹਿੰਦੇ ਭਰਾਵੋ ਨਹੀਂ, ਦਵਾਈ ਦਾ ਕੋਈ ਚੱਕਰ ਨਹੀਂ ਹੈਗਾ, ਅਸੀਂ ਉਹਨੂੰ ਦੱਸ ਕੇ ਵੀ ਆਏ, ਉਹ ਕਹਿੰਦੇ ਵੀ ਠੀਕ ਹੈ ਜੀ, ਇੱਦਾਂ ਗੱਲ ਹੈ। ਤੇ ਪਰ ਦੁਕਾਨਦਾਰ ਦੇ ਗਲ ਪੈਣ ਵਾਲਾ ਕੋਈ ਇਹਦੇ 'ਚ ਸੀਨ ਨਹੀਂ ਹੈਗਾ। ਤੇ ਹੁਣ ਆਪਾਂ ਜਾ ਕੇ ਦੁਕਾਨਦਾਰ ਨੂੰ ਕਹੀਏ, ਭਰਾਵਾ ਸਾਨੂੰ ਦਵਾਈ ਗਲਤ ਦੇਤੀ। ਨਹੀਂ ਜੀ, ਉਹਨੇ ਵਿਚਾਰੇ ਨੇ ਦਵਾਈ ਸਹੀ ਦਿੱਤੀ ਹੈ। ਤੇ ਸਹੀ ਵੀ ਤੁਸੀਂ ਆਪ ਵੀ ਜਾ ਕੇ ਮੰਗਦੇ ਹੋ ਨਾ ਵੀ ਸਾਨੂੰ ਆਹ ਫਲਾਣੀ ਦੇ ਦਿਓ, ਧਮਕੀ ਦਿਓ। ਅਸੀਂ ਬਿਆਗੋ ਕੀਤੀ ਹੋਈ ਹੈ ਬਾਇਰ ਕੰਪਨੀ ਦੀ, ਨਹੀਂ ਕੰਮ ਕਰਦੀ ਜੀ ਉਸ ਟਾਈਮ ਦਵਾਈ ਕੋਈ ਵੀ। ਉਹ ਜਦੋਂ ਅੱਠਵੇਂ ਮਹੀਨੇ ਜੀਰੀ ਲਾਉਂਗੇ, ਕਿੱਥੇ ਦਵਾਈਆਂ ਕੰਮ ਕਰਦੀਆਂ ਨੇ ਫਿਰ? ਉਹ ਉਸ ਟਾਈਮ ਦੇ ਵਿੱਚ ਉੱਥੇ ਦਵਾਈ ਪਹੁੰਚਦੀ ਨਹੀਂ ਹੈਗੀ। ਦਵਾਈ ਤਾਂ ਉਹ ਛੇਵੇਂ ਮਹੀਨੇ ਵਾਲੀਆਂ 'ਚ ਪਹੁੰਚੂ ਸਹੀ ਜਾ ਕੇ, ਕਿਉਂਕਿ ਫਿਰ ਆਪਾਂ ਇੱਥੇ ਪਾਣੀ ਵੀ ਨਹੀਂ ਸਹੀ ਲੱਗਦਾ ਆਪਾਂ ਤੋਂ, ਤੇ ਫਿਰ ਦੋਸ਼ ਆਪਾਂ ਦੁਕਾਨਦਾਰ ਨੂੰ ਦੇ ਦਿੰਦੇ ਹਾਂ ਨਾ। ਨਹੀਂ ਜੀ, ਉਹ ਦੁਕਾਨਦਾਰ ਦਾ ਕੋਈ ਦੋਸ਼ ਨਹੀਂ ਹੈਗਾ ਇਹਦੇ ਵਿੱਚ। ਤੇ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਦੁਕਾਨਦਾਰ ਦੇ ਕਿਸੇ ਦੇ ਗਲ ਪੈਣ ਦੀ ਜ਼ਰੂਰਤ ਨਹੀਂ। ਮੇਰਾ ਖੁਦ ਦਾ ਝੋਨਾ ਇਹ ਤੇ ਬਹੁਤ ਜ਼ਿਆਦਾ ਖਰਾਬ ਹੈ ਜੀ, ਤੇ ਵੀ ਇਹ ਸਹੀ ਨਹੀਂ ਹੈਗਾ, ਹੈ ਨਾ। ਤੇ ਮੈਂ ਤਾਂ ਬਸ ਇਹੀ ਬੇਨਤੀ ਕਰੂੰਗਾ ਵੀ ਝੋਨੇ ਨੂੰ ਜੇ ਲਾਉਣਾ ਤਾਂ ਸੱਤਵੇਂ ਮਹੀਨੇ ਦੀ 10-10 ਤਰੀਕ ਤੱਕ ਨਿਬੇੜੋ ਜੀ ਇਹਨੂੰ, 1692 ਨੂੰ, 1509 ਨੂੰ, ਯਾਨੀ ਕਿ ਜੋ ਵੀ ਲਾਉਣੀ ਹੈ, ਹੈ ਨਾ। ਤੇ ਅਦਰਵਾਈਜ਼ ਅੱਠਵੇਂ ਮਹੀਨੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਅੱਠਵੇਂ ਮਹੀਨੇ ਤੁਸੀਂ ਜਾ ਕੇ ਮੱਕੀ ਓ ਲਾਓ, ਸਿਰਫ ਮੱਕੀ ਓ ਕਾਮਯਾਬ ਹੋਊਗੀ ਉੱਥੇ, ਉਹ ਵੀ ਟਾਂਡੀ ਮੱਕੀ। ਹਾਂ, ਉਹ ਲਾਉਣੀ ਪਲੰਟਰ ਨਾਲੇ ਪੈਣੀ ਹੈ, ਕਿਉਂਕਿ ਫਿਰ ਉਹ ਤੁਹਾਨੂੰ ਵਧੀਆ ਰੇਟ ਦੇ ਜੂਗੀ ਤੇ ਨਾਲੇ ਜਲਦੀ ਹੋ ਜੂਗੀ, ਹੈ ਨਾ। ਠੀਕ ਹੈ ਜੀ, ਤੇ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਸਾਨੂੰ ਫੋਲੋ ਜ਼ਰੂਰ ਕਰ ਲਓ ਸਾਡੇ ਚੈਨਲ ਨੂੰ, ਤੇ ਧੰਨਵਾਦ ਜੀ।